ਇਹਦਾ ਮਤਲਬ ਇਹਦੀ ਡਿਵੈਲਪਮੈਂਟ ਕੀਤੀ ਜਾ ਰਹੀ ਆ, ਕੀ ਕੀ ਇਹਦੇ ਵਿੱਚ ਜਿਹੜਾ ਕੀਤਾ ਜਾਏਗਾ?
ਬਿਲਕੁਲ ਜੀ, ਇਹ ਬੜੀ ਇਤਿਹਾਸਿਕ ਪਾਰਕ ਆ ਜਿਹੜੀ ਜਹਾਜ਼ ਚੌਂਕ ਦੇ ਕੋਲ ਜਿਹੜੇ ਬੀਕਾਨੇਰ ਸ਼ਾਪ ਅੰਨਪੂਰਨਾ, ਉਹਦੇ ਸਾਹਮਣੇ ਪਾਰਕ ਆ। ਸੋ ਇਹ ਅ, ਸ਼ਹੀਦਾਂ ਨੂੰ ਸਮਰਪਿਤ ਪਾਰਕ ਆ। ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ, ਉਹਨਾਂ ਦੇ ਅ, ਜਿਨ੍ਹਾਂ ਨੇ ਸ਼ਹੀਦੀ ਦਿੱਤੀ, ਉਹਨਾਂ ਦੇ ਨਾਮ, ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ। ਸੋ ਬੜੇ ਟਾਈਮ ਦਾ ਇਹ ਮਨ 'ਚ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੋਵੇਟ ਕਰਾਂ, ਕਿਉਂਕਿ ਅ, ਜਦੋਂ ਅ, ਮੇਰੇ ਦਾਦਾ ਜੀ ਸਵਰਗੀ ਸਰਦਾਰ ਕਰਤਾਰ ਸਿੰਘ ਜੀ ਪਾਹੜਾ ਜਦੋਂ ਐਮਐਲਏ ਸੀ, ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੋਵੇਟ ਹੋਈ ਸੀ। ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅੱਗੇ ਅ, ਫਿਰ ਮੌਕਾ ਦਿੱਤਾ ਸਾਨੂੰ। ਸੋ ਅੱਜ ਇਹ ਨਗਰ ਕੌਂਸਲ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹ ਇਹ ਪਾਰਕ ਨੂੰ ਜਿਹੜਾ ਰੈਨੋਵੇਟ ਕਰ ਰਹੇ ਆ। ਇਹਦੇ ਵਿੱਚ ਜਿਹੜਾ ਅ, ਜੋ ਅ, ਸਾਡੇ ਆਰਮੀ ਦੇ ਸਾਡੇ ਅ, ਜਵਾਨ ਨੇ, ਉਹਨਾਂ ਨੂੰ ਦਰਸਾਊਗਾ ਇਹ ਪਾਰਕ ਕੀ ਅ, ਸ਼ਹੀਦਾਂ ਬਾਰੇ, ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ। ਬੈਠਣ ਲਈ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਜਿਹੜਾ ਹਾਰਟੀਕਲਚਰ ਦਾ ਕੰਮ, ਸਾਰੀ ਗ੍ਰੀਨਰੀ ਦਾ ਕੰਮ ਅ, ਕੀਤਾ ਜਾ ਰਿਹਾ, ਤਾਂ ਜੋ ਜਿਹੜੇ ਲੋਕ ਬਾਹਰ ਆਉਣ ਉਹ ਇੱਥੇ ਆਣ ਕੇ ਬੈਠਣ, ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਅ, ਲੋਕ ਖੁਸ਼ ਵੀ ਨੇ, ਸਾਰੇ ਦੁਕਾਨਦਾਰ ਸਾਰੇ ਇੱਥੇ, ਕਿ ਇਹਦੀ ਬੜੀ ਲੋੜ ਸੀ। ਸੋ ਇਹ ਜਿਹੜਾ ਵਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਕੰਪਲੀਟ ਕਰ ਲਿਆ ਜਾਊਗਾ।
ਭਾਜੀ, ਜਿਵੇਂ ਲਾਗੇ ਹੋਟਲ ਆ ਜਾਂ ਸੈਂਟਰ ਪੁਆਇੰਟ ਪੈ ਜਾਣਾ, ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ, ਕਿਉਂਕਿ ਜਿਹੜੇ ਸ਼ਹੀਦ ਹੋ ਗਏ ਆ, ਜਦੋਂ ਇੱਥੇ ਪਾਰਕ ਜਾਣਗੇ ਤਾਂ ਕਿਤੇ ਨਾ ਕਿਤੇ ਉਹ ਨਾਂ ਜਦੋਂ ਪੜ੍ਹਨਗੇ, ਉਹਨਾਂ ਨੂੰ ਵੀ ਇਤਿਹਾਸ ਬਾਰੇ।
ਬਿਲਕੁਲ, ਜਦੋਂ ਅ, ਇੱਥੇ ਲੋਕ ਬੱਚੇ ਆਉਣਗੇ, ਉਹਨਾਂ ਨੂੰ ਅ, ਹੋਰ ਵੀ ਕੋਸ਼ਿਸ਼ ਕਰਾਂਗੇ, ਇੱਥੇ ਕਈ ਸਾਡੇ ਅ, ਬੜੇ ਵਿਦਵਾਨ ਨੇ, ਉਹਨਾਂ ਨਾਲ ਸਲਾਹ ਕਰਾਂਗੇ ਕਿ ਹੋਰ ਵੀ ਇਹਦੇ ਵਿੱਚ ਜਿਹੜਾ ਵਾ ਕੋਈ ਨਵਾਂ ਅ, ਆਪਾਂ ਆਰਮੀ ਨਾਲ ਰਿਲੇਟਡ, ਆਪਣੇ ਦੇਸ਼ ਨਾਲ ਰਿਲੇਟਡ ਜਿਹੜਾ ਇਤਿਹਾਸ ਲਿਖ ਕੇ ਲਾਈਏ, ਤਾਂ ਜੋ ਅ, ਬੱਚਿਆਂ ਦਾ ਜਿਹੜਾ ਰੁਝਾਨ, ਬੱਚਿਆਂ ਦੀ ਨੌਲੇਜ ਜਿਹੜੀ ਵਧੇ, ਤਾਂ ਜੋ ਇੱਥੇ ਆਉਣ ਤੇ ਉਹਨਾਂ ਨੂੰ ਉਹਨਾਂ ਨੂੰ ਕੁਝ ਇੱਥੇ ਸਿੱਖਣ ਨੂੰ ਮਿਲੇ।
ਇੱਕ ਚੀਜ਼ ਦੀ ਭਾਜੀ ਲੋਕੀ ਤਾਰੀਫ ਕਰ ਰਹੇ ਆ ਵੀ ਜਿਹੜੇ ਇੱਥੇ ਬ੍ਰਿਕਸ਼ ਇਤਿਹਾਸਕ ਜਿਹੜੇ ਉਹ ਤੁਸੀਂ ਉਦਾਂ ਦੇ ਉਦਾਂ ਰਹਿਣ।
ਬਿਲਕੁਲ ਜੀ, ਇਹ ਅ, ਬ੍ਰਿਕਸ਼ ਜਿਹੜੇ ਆ ਇਹ ਬੜੇ ਪੁਰਾਣੇ ਬ੍ਰਿਕਸ਼ ਨੇ ਤੇ ਇਹ ਮੇਰਾ ਖਿਆਲ ਜਿਹੜਾ ਅ, ਪੈਸੇ ਨਾਲ ਵੀ ਜਿਹੜਾ ਵਾ ਇਹ ਨਹੀਂ, ਕਿਉਂਕਿ ਇਹਨੂੰ ਬੜਾ ਲੰਮਾ ਸਮਾਂ ਲੱਗਦਾ ਹੈ ਬ੍ਰਿਕਸ਼ਾਂ ਨੂੰ ਪਲਦਿਆਂ ਨੂੰ। ਸੋ ਇਹਨਾਂ ਨੂੰ ਜਿਹੜਾ ਵਾ ਅ, ਛਿੰਗਾ ਕੇ ਵੀ ਪਾਰਕ ਦੇ ਵਿੱਚ ਜਿਹੜੀ ਆ ਰੋਸ਼ਨੀ, ਇੱਥੇ ਧੁੱਪ ਵੀ ਆਏ, ਗਰਮੀਆਂ ਦੇ ਵਿੱਚ ਇਹਨਾਂ ਦੇ ਰੁੱਖਾਂ ਦੇ ਥੱਲੇ ਜਿਹੜੇ ਲੋਕ ਬੈਠਣਗੇ। ਸੋ ਇਸ ਕਰਕੇ ਇਹਨਾਂ ਨੂੰ ਵੀ ਅਸੀਂ ਉਸ ਤਰ੍ਹਾਂ ਹੀ ਬਰਕਰਾਰ ਰੱਖਿਆ। ਇਹਦੇ ਵਿੱਚ ਲਾਈਟਿੰਗ ਕਰਾਂਗੇ ਕਿ ਰਾਤ ਨੂੰ ਜਦੋਂ ਲੋਕ ਬੈਠਣ ਤੇ ਬ੍ਰਿਕਸ਼ ਜਿਹੜੇ ਆ ਉਹ ਸੋਹਣੇ ਲੱਗਣ।
ਭਾਜੀ, ਭਾਈ ਲਾਲੂ ਚੌਂਕ ਨੂੰ ਵੀ ਹਰਾ ਭਰਿਆ ਕਰਿਆ ਜਾਏ।
ਬਿਲਕੁਲ ਜੀ, ਭਾਈ ਲਾਲੋ ਜੀ ਚੌਂਕ ਦੇ ਵਿੱਚ ਵੀ ਕੰਮ ਲੱਗਾ। ਉੱਥੇ ਅੱਜ ਗ੍ਰੀਨਰੀ ਦਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਬਹੁਤਾ ਰਹਿ ਗਿਆ, ਜਲਦੀ ਇਹਦਾ ਤੇ ਉਹਦਾ ਉਦਘਾਟਨ ਕਰਾਂਗੇ। ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਕਸ ਆ ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਏਗਾ।
ਭਾਜੀ, ਕਾਫੀ ਡਿਵੈਲਪਮੈਂਟ।